ਉੱਨੀ ਸੌ ਛੱਤੀ ਦਾ ਓਲੰਪਿਕ ਸਾਡੇ ਮੁਲਕ ਨੂੰ ਮਿਲੇ, ਉਹਦੇ ਲਈ ਤਿਆਰੀਆਂ ਨੂੰ ਲੈ ਕੇ ਹੁਣ ਤੋਂ ਹੀ ਭਾਰਤ ਸਰਕਾਰ ਪੂਰੇ ਦੇਸ਼ ਦੇ ਅੱਡ-ਅੱਡ ਕਲਸਟਰ ਬਣਾ ਕੇ ਜਿਸ ਏਰੀਆ ਦਾ ਜੋ ਬਿਹਤਰ ਟੈਲੈਂਟ ਹੈ ਉਹਨੂੰ ਆਇਡੈਂਟੀਫਾਈ ਕਰਕੇ below ten years, fifteen years identify ਕਰਕੇ ਉਨਕੋ ਟ੍ਰੇਨਿੰਗ ਹੁਣ ਤੋਂ ਹੀ ਦਵੇ। ਔਰ ਮੈਨੂੰ ਪੂਰੀ ਉਮੀਦ ਹੈ ਕਿ ਉੱਨੀ ਸੌ ਛੱਤੀ ਦਾ ਓਲੰਪਿਕ ਦਾ ਜਿਹੜੀ ਸਾਨੂੰ ਮੇਜ਼ਬਾਨੀ ਵੀ ਮਿਲੂਗੀ ਔਰ ਪ੍ਰਧਾਨ ਮੰਤਰੀ ਵੀ arvind kejriwal ਜੀ ਹੋਣਗੇ, ਮੈਨੂੰ ਪੂਰੀ ਉਮੀਦ ਹੈ।
ਸ਼੍ਰੀ ਆਨੰਦਪੁਰ ਸਾਹਿਬ ਤੋਂ ਨਵੇਂ ਬਣੇ ਮੈਂਬਰ parliament malwinder singh kang ਸੰਸਦ ਦੇ ਮੌਨਸੂਨ ਸੈਸ਼ਨ ਵਿੱਚ ਆਪਣੇ ਪਹਿਲੇ ਭਾਸ਼ਣ ਵਿੱਚ ਹੀ ਵੱਡੀ ਗਲਤੀ ਕਰ ਗਏ। ਉਹਨਾਂ ਇਹ ਗਲਤੀ ਇੱਕ ਵਾਰ ਨਹੀਂ ਕੀਤੀ, ਸਗੋਂ ਇਸ ਨੂੰ ਦੁਹਰਾਇਆ ਵੀ। ਆਪਣੀ ਪਾਰਟੀ ਦੇ ਜੇਲ੍ਹ ਵਿੱਚ ਬੰਦ ਸੁਪਰੀਮੋ ਦੇ ਗੁਣਗਾਨ ਦੇ ਚੱਕਰ ਵਿੱਚ ਅਤੇ ਉਹਨਾਂ ਦੇ ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਦੀ ਭਵਿੱਖਬਾਣੀ ਕਰਨ ਵਿੱਚ ਉਹ ਉੱਨੀ ਸੌ ਛੱਤੀ ਦੀਆਂ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਇੰਡੀਆ ਵੱਲੋਂ ਕਰਨ ਦੀ ਗੱਲ ਕਹਿ ਗਏ। ਉਹਨਾਂ ਦੋ ਵਾਰ ਉੱਨੀ ਸੌ ਛੱਤੀ ਆਖਿਆ ਅਤੇ ਇਹ ਵੀ ਕਿਹਾ ਕਿ ਉੱਨੀ ਸੌ ਛੱਤੀ ਵਿੱਚ ਉਦੋਂ ਪ੍ਰਧਾਨ ਮੰਤਰੀ arvind kejriwal ਹੋਣਗੇ ਜਿਨ੍ਹਾਂ ਦੀ ਅਗਵਾਈ ਹੇਠ ਦੇਸ਼ ਓਲੰਪਿਕਸ ਦੀ ਮੇਜ਼ਬਾਨੀ ਕਰੇਗਾ। ਹੁਣ ਸਮੇਂ ਦਾ ਪਹੀਆ ਪੁੱਠਾ ਤਾਂ ਘੁੰਮ ਨਹੀਂ ਸਕਦਾ। ਉਸ ਹਿਸਾਬ ਨਾਲ ਨਾ ਉੱਨੀ ਸੌ ਛੱਤੀ ਮੁੜ ਕੇ ਆਵੇ ਅਤੇ ਨਾ kejriwal ਪ੍ਰਧਾਨ ਮੰਤਰੀ ਬਣਨ। ਹਾਂ, ਭਵਿੱਖ ਬਾਰੇ ਕੁਝ ਨਹੀਂ ਪਤਾ, ਆਉਣ ਵਾਲੇ ਸਮੇਂ ਵਿੱਚ ਭਾਵੇਂ arvind kejriwal ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾਣ। ਉਂਝ parliament ਦਾ ਅੱਜ ਸ਼ੁਰੂ ਹੋਇਆ ਮੌਨਸੂਨ ਇਜਲਾਸ ਉਮੀਦ ਮੁਤਾਬਕ ਹੀ ਹੰਗਾਮਾ ਭਰਪੂਰ ਰਿਹਾ। ਨੀਟ ਪ੍ਰੀਖਿਆ ਤੋਂ ਲੈ ਕੇ ਹੋਰ ਮੁੱਦਿਆਂ ਉੱਤੇ ਵਿਰੋਧੀ ਧਿਰ ਨੇ ਸਰਕਾਰ ਨੂੰ ਘੇਰਨ ਦਾ ਹਰ ਸੰਭਵ ਯਤਨ ਕੀਤਾ, ਪਰ ਇੱਥੇ ਇਸ ਮੁੱਦੇ ਉੱਤੇ ਗੱਲ ਨਹੀਂ ਕਰਨੀ, ਸਗੋਂ parliament ਵਿੱਚ ਪੰਜਾਬ ਦੇ ਸੰਸਦ ਮੈਂਬਰਾਂ ਦੀ ਅੱਜ ਦੀ ਕਾਰਗੁਜ਼ਾਰੀ ਉੱਤੇ ਚਰਚਾ ਕਰਾਂਗੇ। parliament ਵਿੱਚ ਅੱਜ ਪੰਜਾਬ ਦੇ ਤਿੰਨ ਮੈਂਬਰ parliament ਬੋਲੇ। ਪਟਿਆਲਾ ਤੋਂ congress ਦੇ ਮੈਂਬਰ parliament doctor Dharamveer Gandhi ਨੇ ਕਾਂਵੜ ਯਾਤਰਾ ਦਾ ਭਖਵਾਂ ਮੁੱਦਾ ਚੁੱਕਿਆ। ਡਾਕਟਰ Dharamveer Gandhi ਨੇ parliament ਵਿੱਚ ਇਹ ਮੁੱਦਾ ਚੁੱਕਦਿਆਂ ਕੇਂਦਰ ਸਰਕਾਰ ਅਤੇ ਸਾਰੇ ਸੰਸਦ ਮੈਂਬਰਾਂ ਦਾ ਇਸ ਪਾਸੇ ਧਿਆਨ ਦਿਵਾਇਆ। ਉਹਨਾਂ ਇਸ ਨੂੰ ਗੈਰ ਸੰਵਿਧਾਨਕ ਅਤੇ ਗੈਰ ਲੋਕਤਾਂਤਰਿਕ ਦੱਸਦੇ ਹੋਏ ਆਖਿਆ ਕਿ ਇਹ ਲੋਕਾਂ ਵਿੱਚ ਵੰਡ ਪਾਉਣ ਵਾਲਾ ਕਦਮ ਹੈ, ਇਸ ਨਾਲ ਸਮਾਜ ਵਿੱਚ ਨਵੀਂ ਤਰ੍ਹਾਂ ਦਾ ਤਣਾਅ ਪੈਦਾ ਹੋਏਗਾ। sant balbir singh sichewal ਨੇ ਪੰਜਾਬ ਦੇ ਪਾਣੀਆਂ ਦਾ ਜ਼ਿਕਰ ਕੀਤਾ। ਉਹਨਾਂ ਆਖਿਆ ਕਿ ਪੰਜਾਬ ਹਰੀ ਕ੍ਰਾਂਤੀ ਦੀ ਭਾਰੀ ਕੀਮਤ ਅਦਾ ਕਰ ਰਿਹਾ ਹੈ। ਝੋਨੇ ਕਰਕੇ ਪਾਣੀ ਲਗਾਤਾਰ ਹੇਠਾਂ ਜਾ ਰਿਹਾ ਹੈ ਅਤੇ ਕਈ ਥਾਈਂ ਸਥਿਤੀ ਵਿਸਫੋਟਕ ਬਣ ਗਈ ਹੈ। ਬੇਲੋੜੇ ਕੀਟਨਾਸ਼ਕ ਛਿੜਕਣ ਅਤੇ ਰਸਾਇਣਿਕ ਖਾਦਾਂ ਦੀ ਅੰਨ੍ਹੀ ਵਰਤੋਂ ਨੇ ਖੁਸ਼ਹਾਲ ਸੂਬੇ ਨੂੰ ਕੈਂਸਰ ਦੇ ਖਿੱਤੇ ਵਿੱਚ ਬਦਲ ਕੇ ਰੱਖ ਦਿੱਤਾ ਹੈ। ਇਸੇ ਤਰ੍ਹਾਂ ਸ੍ਰੀ ਆਨੰਦਪੁਰ ਸਾਹਿਬ ਤੋਂ ਮੈਂਬਰ parliament malwinder singh kang ਨੇ ਆਪਣੇ ਭਾਸ਼ਣ ਦੀ ਸ਼ੁਰੂਆਤ ਪੈਰਿਸ ਓਲੰਪਿਕਸ ਵਿੱਚ ਜਾ ਰਹੇ ਭਾਰਤੀ ਖਿਡਾਰੀਆਂ ਤੋਂ ਕੀਤੀ। ਫਿਰ ਉਹਨਾਂ ਖਿਡਾਰੀਆਂ ਦੀ ਡਾਈਟ, ਟ੍ਰੇਨਿੰਗ, ਲੋੜੀਂਦੀਆਂ ਸੁੱਖ ਸਹੂਲਤਾਂ ਨਾ ਮਿਲਣ ਸਮੇਤ ਹੋਰ ਪੱਖ ਉਭਾਰੇ। ਲੋਕ ਸਭਾ ਵਿੱਚ ਆਪਣੇ ਪਹਿਲੇ ਭਾਸ਼ਣ ਵਿੱਚ ਕੰਗ ਨੇ ਲਗਾਤਾਰ ਤਿੰਨ ਵਾਰ ਗੋਲਡ ਮੈਡਲ ਜਿੱਤ ਕੇ ਰਿਕਾਰਡ ਕਾਇਮ ਕਰਨ ਵਾਲੇ ਓਲੰਪੀਅਨ ਬਲਵੀਰ ਸਿੰਘ ਸੀਨੀਅਰ ਲਈ ਭਾਰਤ ਰਤਨ ਦੀ ਮੰਗ ਕੀਤੀ। ਉਹਨਾਂ ਖੇਡ ਐਸੋਸੀਏਸ਼ਨਾਂ ਦੇ ਮੁਖੀ ਖਿਡਾਰੀਆਂ ਨੂੰ ਲਾਉਣ ਦਾ ਵੀ ਮੁੱਦਾ ਚੁੱਕਿਆ। ਇੱਕ ਇੱਕ ਕਰਕੇ ਸੁਣਦੇ ਹਾਂ ਪੰਜਾਬ ਦੇ ਇਹਨਾਂ ਤਿੰਨਾਂ ਸੰਸਦ ਮੈਂਬਰਾਂ ਨੂੰ ਅਤੇ ਦੇਖਦੇ ਹਾਂ ਕਿ ਉਹਨਾਂ ਨੇ ਕਿਹੜੇ-ਕਿਹੜੇ ਮੁੱਦੇ ਕਿਵੇਂ ਚੁੱਕੇ।
अध्यक्ष महोदया, धन्यवाद। मैं आपके द्वारा सरकार का और सदन के सभी सदस्यों का ध्यान अभी अभी उत्तर प्रदेश सरकार द्वारा कांवड़ यात्रा को लेकर जो उस सारे रूट पर सभी खान पान की दुकानों, ठेलों, रेहड़ियों और दूसरे जो शॉप्स हैं उन पर नाम लिखने का जो ऑर्डर किया है, ये एक विभाजनकारी कदम है और इससे समाज में जो शांत से शांति से वो एरिया रह रहा है, एक नई तरह का तनाव पैदा होगा और ये अनकॉन्स्टिट्यूशनल है, गैर संवैधानिक है और गैर और गैर लोकतांत्रिक है। और उसके बाद उत्तराखंड में भी हरिद्वार के एस एस पी ने एक ऐसा ही ऑर्डर पास किया है कि सभी संस्थान, खान पीन की दुकानें और ठेले रेहड़ियां कांवड़ यात्रा के सारे रूट पर वो भी अपने नाम लिखें, जिससे मुझे लगता है कि ये एक विभानिक विभाजनकारी एजेंडा है और इसको लागू करके भाजपा पार्टी अपने राजनीतिक उद्देश्य प्राप्त करना चाहती है, जो जो एक समाज को बांटने का एक यत्न है, इसको बंद करने के लिए मैं सरकार से विनती करता हूं कि देश के नागरिकों को आपसी सौहार्द, सांप्रदायिक सौहार्द बनाए रखने के लिए और देश को एकता को कायम रखने के लिए वो इन ऑर्डर को, इन जो अभी अभी नीतियां बनाई हैं उत्तर प्रदेश सरकार ने और उत्तराखंड सरकार ने, उनको वापस लिया जाए और समाज में जो शांति प्रिय लोग हैं, सभी धर्मों के लोग हैं, उनको सद सद्भावना से और प्यार से रहने दिया जाए। बहुत बहुत धन्यवाद।
Demand to stop the cultivation of paddy in Punjab.
ਬਹੁਤ ਬਹੁਤ ਧੰਨਵਾਦ ਉਪ ਚੇਅਰਮੈਨ ਸਾਹਿਬ। ਅਸੀਂ ਪੰਜਾਬ ਦੇ ਪਾਣੀਆਂ 'ਤੇ ਗੱਲ ਕਰਨਾ ਚਾਹੁੰਦੇ ਹਾਂ। ਪੰਜਾਬ ਦੇ ਜਿਸ ਨੇ ਹਰੀ ਕ੍ਰਾਂਤੀ ਦੇ ਦੌਰ ਵਿੱਚ ਦੇਸ਼ ਦੇ ਲੋਕਾਂ ਦਾ ਢਿੱਡ ਭਰਿਆ ਅਤੇ ਦੇਸ਼ ਦੇ ਅਨਾਜ ਭੰਡਾਰ ਨੂੰ ਨੱਕੋ ਨੱਕ ਭਰ ਦਿੱਤਾ, ਉਹ ਪੰਜਾਬ ਇਸ ਵੇਲੇ ਹਰੀ ਕ੍ਰਾਂਤੀ ਦੇ ਭਾਰੀ ਕੀਮਤ ਅਦਾ ਕਰ ਰਿਹਾ। ਪੰਜਾਬ ਦੇ ਖੇਤਾਂ ਵਿੱਚ ਲੋੜੋਂ ਵੱਧ ਪਾਈਆਂ ਜਾ ਰਹੀਆਂ ਰਸਾਇਣਿਕ ਖਾਦਾਂ, ਕੀਟਨਾਸ਼ਕ ਦਵਾਈਆਂ ਨੇ ਖੁਸ਼ਹਾਲ ਸੂਬੇ ਨੂੰ ਕੈਂਸਰ ਦੇ ਖਿੱਤੇ ਵਿੱਚ ਬਦਲ ਕੇ ਰੱਖ ਦਿੱਤਾ। ਪੰਜਾਬ ਦੇ ਕਿਸਾਨ ਕਣਕ ਅਤੇ ਝੋਨੇ ਦੀ ਫਸਲ ਦੀ ਚੱਕਰ ਵਿੱਚ ਫਸੇ ਹੋਏ ਹਨ। ਸਰਕਾਰ ਨੇ ਕੇਂਦਰੀ ਅਨਾਜ ਭੰਡਾਰ ਦੀਆਂ ਲੋੜਾਂ ਪੂਰੀਆਂ ਕਰਨ ਲਈ ਘੱਟੋ ਘੱਟ ਸਮਰਥਨ ਮੁੱਲ ਐਮ ਐਸ ਪੀ ਦੀ ਨੀਤੀ ਅਪਣਾ ਕੇ ਅਤੇ ਉੱਨੀ ਸੌ ਤਿਹੱਤਰ ਤੋਂ ਝੋਨੇ ਦੀ ਫਸਲ ਪੰਜਾਬ ਦੇ ਕਿਸਾਨਾਂ ਦੇ ਸਿਰ ਮੜ੍ਹ ਦਿੱਤੀ। ਹੁਣ ਹਰ ਸਾਲ ਪੰਜਾਬ ਵਿੱਚ ਪੰਜਾਬ ਵਿੱਚ ਝੋਨੇ ਹੇਠਲਾ ਰਕਬਾ ਵੱਧਦਾ ਜਾ ਰਿਹਾ, ਜਿਸ ਕਾਰਨ ਧਰਤੀ ਹੇਠਲਾ ਪਾਣੀ 'ਤੇ ਵੀ ਦਬਾਅ ਵੱਧ ਰਿਹਾ। ਝੋਨੇ ਦੀ ਬਿਜਾਈ ਦੌਰਾਨ ਜਿੱਥੇ ਅਥਾਹ ਪਾਣੀ ਦੇ ਭੰਡਾਰ 'ਤੇ ਅਸਰ ਪੈ ਰਿਹਾ, ਉੱਥੇ ਬਾਅਦ ਵਿੱਚ ਝੋਨੇ ਦੀ ਪਰਾਲੀ ਸੰਭਾਲਣ ਦੀ ਵੀ ਹਰ ਸਾਲ ਵੱਡੀ ਚੁਣੌਤੀ ਬਣੀ ਹੋਈ ਹੈ, ਸਮੱਸਿਆ ਬਣੀ ਹੋਈ ਹੈ। ਇਸੇ ਧੂੰਏਂ ਕਾਰਨ ਵਾਪਰਦੇ ਹਾਦਸਿਆਂ ਕਾਰਨ ਹਰ ਸਾਲ ਕੀਮਤੀ ਜਾਨਾਂ ਚਲੇ ਜਾਂਦੀਆਂ ਹਨ। ਚੇ ਚੇਅਰਮੈਨ ਸਾਹਿਬ, ਸੋ ਝੋਨੇ ਦੀ ਫਸਲ ਪੰਜਾਬ ਦੇ ਜਲਵਾਯੂ ਹਾਲਾਤ ਅਨੁਸਾਰ ਢੁਕਵੀਂ ਨਹੀਂ ਹੈ। ਝੋਨੇ ਦੀ ਫਸਲ ਲਈ ਛੱਪੜ ਸਿੰਚਾਈ ਦੀ ਲੋੜ ਹੈ, ਜਿਸ ਕਾਰਨ ਪੰਜਾਬ ਵਿੱਚ ਤਿੰਨ ਸੌ ਤੋਂ ਵੱਧ ਬਲਾਕਾਂ ਵਿੱਚ ਧਰਤੀ ਹੇਠਲਾ ਪਾਣੀ ਖਤਰਨਾਕ ਪੱਧਰ ਤੀਕਰ ਹੇਠਾਂ ਚਲਿਆ ਗਿਆ। ਹੁਣ ਪੰਜਾਬ ਵਿੱਚ ਫਸਲਾਂ ਦੀ ਸਿੰਚਾਈ ਲਈ ਸਮਰਸੀਬਲ ਮੋਟਰਾਂ ਤੋਂ ਬਿਨਾਂ ਗੁਜ਼ਾਰਾ ਨਹੀਂ। ਇਹ ਸਾਧਨ ਕਿਸਾਨਾਂ ਸਿਰ ਕਰਜ਼ੇ ਦਾ ਕਾਰਨ ਬਣੇ ਹੋਏ ਹਨ। ਸੋ ਪੰਜਾਬ ਦਾ ਝੋਨੇ ਤੋਂ ਖਹਿੜਾ ਛੁਡਾਉਣ ਲਈ ਵਿਸ਼ੇਸ਼ ਬਦਲਵੀਂ ਫਸਲ ਲਈ ਵਿਸ਼ੇਸ਼ ਪੈਕੇਜ ਦੀ ਲੋੜ ਹੈ ਤਾਂ ਕਿ ਪੰਜਾਬ ਦਾ ਪਾਣੀ ਬਚ ਸਕੇ।
सर, सबसे पहले तो जो हम ओलंपिक के लिए टीम जा रही है हमारे देश की, उसके लिए हम सभी हमारे प्लेयर्स को बहुत बहुत शुभकामनाएं और उम्मीद करते हैं कि हमारे देश का इस बार जो ओलंपिक में जो हमारी परफॉर्मेंस रहेगी वो बेहतर रहेगी। लेकिन दो तीन बुनियादी चीज़ें मैं आपके माध्यम से, यहाँ ऑनरेबल मिनिस्टर साहब भी बैठे हैं, क्योंकि मैं खुद स्पोर्ट्समैन रहा हूँ माननीय स्पीकर साहब, प्रॉब्लम ये आ रही है जब हम पूरे इंटरनेशनल मॉडल को स्टडी करते हैं जो ओलंपिक के लिए है, रिसेंटली चाइना ने ओलंपिक में बहुत बेहतर परफॉर्म किया है। हमारे यहाँ जब प्लेयर नेशनल और इंटरवर्सिटी लेवल पे मेडलिस्ट बन जाता है तब उसको ओलंपिक के लिए हम प्रिपेयर करते हैं। होना ये चाहिए कि जो नर्सरी लेवल पर छोटी एज में, कम एज में जब अगर हम आइडेंटिफाई करें प्लेयरों को पूरे देश में, टैलेंट की कमी नहीं है सर, हमारे पास टैलेंट की कोई कमी नहीं है, लेकिन हम उनको छोटी एज में अगर आइडेंटिफाई करके देश के अलग अलग हिस्सों में अलग अलग तरह का टैलेंट है, जेनेटिक इसमें बहुत इंपॉर्टेंट रोल है, इसमें डाइट का बड़ा इंपॉर्टेंट रोल है, इसमें ट्रेनिंग का बहुत इंपॉर्टेंट रोल है, इसमें इंफ्रास्ट्रक्चर का बड़ा इंपॉर्टेंट रोल है। अगर हम पूरे देश के अलग अलग क्षेत्रों में कहीं हाइट बहुत ज्यादा है, नॉर्थ ईस्ट की बात करें तो वहां फुटबॉल का टैलेंट बहुत है, पंजाब की बात करें तो हमने एक समय ऐसा था फुटबॉल और हॉकी के मैक्सिमम प्लेयर, एक ही टीम के मैक्सिमम प्लेयर पंजाब से ही रहे हैं। बास्केटबॉल में हमारे पास बहुत अच्छा टैलेंट है। वॉलीबॉल, मेरी कॉन्स्टिट्यूएंसी में स्पीकर साहब बलाचौर एक छोटा सा विधानसभा क्षेत्र है, हर साल वहां से चार से पांच प्लेयर हमारे देश को रिप्रेजेंट करते हैं वॉलीबॉल में, लेकिन वहां कोई इंफ्रास्ट्रक्चर नहीं है। हमारी मेरी एक लोकसभा कॉन्स्टिट्यूएंसी में मालपुर शहर है, उन्नीस सौ सत्तर के दशक में पूरी फुटबॉल, देश की पूरी फुटबॉल टीम मालपुर कस्बे की थी, लेकिन वहां भी कोई इंटरनेशनल लेवल की सुविधाएं सुविधाएं नहीं है। तो मेरा एक तो आपके माध्यम से मंत्री जी से आग्रह है कि हम छोटी एज में पूरे देश में एक ऐसा कार्यक्रम चलाएं कि छोटे छोटे बच्चे आइडेंटिफाई करके जिसमें टैलेंट है, उनके ट्रेनिंग का, उनकी डाइट का, उनके प्रॉपर इंटरनेशनल लेवल का कंपटीशन उनको ज़्यादा से ज़्यादा मिले, ताकि जो उन्नीस सौ छत्तीस के लिए हमने ओलंपिक के लिए तैयारी कर रहे हैं, मैं भगवान से भी प्रार्थना करता हूं, हमारी इच्छा है कि हमारे देश को नुमाइंदगी मिले और हम उसमें बेहतर जो परफॉर्म उन्नीस सौ छत्तीस में जरूर भारत जो है पहले तीन में दुनिया में ओलंपिक मेडलिस्ट लेकर मेडल लेके आए, ये हमारी तमन्ना है। स्पोर्ट्स के जो प्लेयर्स हैं, बेसिकली रियल हीरो वो हैं। पंजाब से बलवीर सिंह सीनियर हुए हैं, जिन्होंने लगातार देश के लिए तीन गोल्ड मेडल जीते हैं। ऑनरेबल स्पीकर साहब, मेरा आपके माध्यम से भारत सरकार को भी आग्रह है कि जो हमारे रियल हीरो है, इन लोगों को भारत रत्न देना चाहिए, बलवीर सिंह सीनियर को भारत रत्न देना चाहिए, ताकि आने वाली जो हमारी पीढ़ी है वो उससे इंस्पायर हो, प्रेर उनको प्रेरणा मिले। तीसरा, किसी जमाने में जब हम इंटर यूनिवर्सिटी खेलने जाते थे सर, या इंटर स्कूल खेलने जाते थे, तो रेलवे में हमारी भारतीय रेल पूरा रिजर्वेशन देती थी स्पोर्ट्स टीम को। सर, वो प्रोविजन भी पिछले कुछ सालों में बंद कर दिया गया है। और हमारे जो एसोसिएशंस हैं, बड़ा इंपॉर्टेंट पॉइंट है सर, मैं उसमें क्या है, मेजॉरिटी ऑफ एसोसिएशन में नॉन प्लेयर जो है अथॉरिटी के हेड बने हुए हैं, जिनको स्पोर्ट्स की बहुत ज्यादा गंभीरता से समझ नहीं है। ये पूरा एक तौर तरीका भी बदलने की जरूरत है कि जो रियल प्लेयर हैं, एसोसिएशंस को भी हेड वो करें। हो क्या रहा है सर, बहुत सारी एसोसिएशंस के मसले कोई हाई कोर्ट में, कोई सुप्रीम कोर्ट तक लड़ाई, लीगल लड़ाई लड़ी जा रही है और हमारे प्लेयर उसमें पिस रहे हैं। ਸਰ, ਮੇਰੀ ਤੁਹਾਨੂੰ ਬੇਨਤੀ ਹੈ ਕਿ ਉੱਨੀ ਸੌ ਛੱਤੀ ਦਾ ਓਲੰਪਿਕ ਸਾਡੇ ਮੁਲਕ ਨੂੰ ਮਿਲੇ, ਉਹਦੇ ਲਈ ਤਿਆਰੀਆਂ ਨੂੰ ਲੈ ਕੇ ਹੁਣ ਤੋਂ ਹੀ ਭਾਰਤ ਸਰਕਾਰ ਪੂਰੇ ਦੇਸ਼ ਦੇ ਅੱਡ-ਅੱਡ ਕਲਸਟਰ ਬਣਾ ਕੇ ਜਿਸ ਏਰੀਆ ਦਾ ਜੋ ਬਿਹਤਰ ਟੈਲੈਂਟ ਹੈ ਉਹਨੂੰ ਆਇਡੈਂਟੀਫਾਈ ਕਰਕੇ below ten years, fifteen years identify ਕਰਕੇ ਉਨਕੋ ਟ੍ਰੇਨਿੰਗ ਹੁਣ ਤੋਂ ਹੀ ਦਵੇ। ਔਰ ਮੈਨੂੰ ਪੂਰੀ ਉਮੀਦ ਹੈ ਕਿ ਉੱਨੀ ਸੌ ਛੱਤੀ ਦਾ ਓਲੰਪਿਕ ਦਾ ਜਿਹੜੀ ਸਾਨੂੰ ਮੇਜ਼ਬਾਨੀ ਵੀ ਮਿਲੂਗੀ ਔਰ ਪ੍ਰਧਾਨ ਮੰਤਰੀ ਵੀ arvind kejriwal ਜੀ ਹੋਣਗੇ, ਮੈਨੂੰ ਪੂਰੀ ਉਮੀਦ ਹੈ।